ਕਿਹੜਾ ਇੰਡਸਟਰੀਅਲ ਜ਼ੋਨ ਹੈਗਾ, ਕਿਹੜਾ ਹਾਊਸਿੰਗ ਜ਼ੋਨ ਹੈਗਾ, ਵੱਖ-ਵੱਖ ਜ਼ੋਨ ਹੈਗੇ, ਕੀ ਉਹਨਾਂ ਦੇ ਤਹਿਤ ਉਹਨੂੰ ਮਨਜ਼ੂਰੀ ਦਿੱਤੀ ਗਈ ਜਾਂ ਨਹੀਂ ਦਿੱਤੀ ਗਈ? ਜਿੱਥੋਂ ਤੱਕ ਰਹਿ ਜਾਂਦੀ ਹੈ ਕਿ ਪਾਣੀ ਦੀ, ਹੁਣ ਇਹ ਜੇ ਫੈਕਟਰੀ ਲੱਗੀ ਹੈਗੀ, ਮੰਨ ਲਿਆ, ਤਾਂ ਇਹਦੇ ਪਾਣੀ ਦੀ ਡਿਸਪੋਜ਼ਲ ਕਿੱਥੇ ਹੈ? ਅੱਜ ਆਪਾਂ ਪਿੰਡ ਜੱਜਲ ਬੈਠੇ ਹੈਗੇ, ਤੁਹਾਨੂੰ ਪਤਾ ਹੈਗਾ ਜੱਜਲ ਹੋਇਆ, ਮਲਕਾਣਾ ਹੋਇਆ, ਗਿਆਨਾ ਹੋਇਆ, ਜਿਹੜੀ ਇੱਥੇ ਬਠਿੰਡੇ ਤੋਂ ਕੈਂਸਰ ਟ੍ਰੇਨ ਚੱਲਦੀ ਹੈ ਬੀਕਾਨੇਰ ਦੀ। ਤੁਸੀਂ ਪੁਰਾਣੀਆਂ ਦੂਰਦਰਸ਼ਨ ਦੀਆਂ, ਅੱਜ ਕੱਲ੍ਹ ਤਾਂ ਹਰ ਕੋਈ ਹੱਥ 'ਚ ਫੋਨ ਹੈਗਾ, ਤਾਂ ਕੈਂਸਰ ਟ੍ਰੇਨ ਦੀ ਸ਼ੁਰੂਆਤ ਇੱਥੋਂ ਹੋਈ ਹੈਗੀ। ਮੈਂ ਇਸ ਮੌਕੇ ਨੂੰ ਬੀਬੀ ਬਲਜਿੰਦਰ ਕੌਰ ਤੇ ਉਹਦੀ ਸਰਕਾਰ ਦੇ ਬਾਰੇ ਦੱਸਣਾ ਚਾਹੁੰਦਾ ਹੈਗਾ ਕਿ ਇਹ ਸਰਮਾਏਦਾਰਾਂ ਦੀ ਸਰਕਾਰ ਹੈਗੀ। ਮੈਂ ਤੁਹਾਡੇ ਅੱਗੇ, ਮੈਂ ਲੈ ਕੇ ਆਇਆ ਸੀ, ਮੈਨੂੰ ਪਤਾ ਲੱਗਿਆ ਕਿ ਬੀਬੀ ਬਲਜਿੰਦਰ ਕੌਰ ਆ ਰਹੇ ਨੇ। ਮੈਂ ਉਹਨਾਂ ਦੇ ਹੱਥ ਦੇ ਵਿੱਚ ਇਹ ਫੜਾਉਣਾ ਚਾਹੁੰਦਾ ਸੀਗਾ, ਕਿਉਂਕਿ ਸੀਐਮ ਸਾਹਿਬ ਕਹਿੰਦੇ ਸੀ ਕਿ ਮੇਰੇ ਕੋਲੇ ਹਰਾ ਪੈਨ ਹੈਗਾ, ਮੈਂ ਹਰ ਕੰਮ ਕਰੂੰਗਾ। ਇਹ ਹਰੇ ਰੰਗ ਦੇ ਕਾਗਜ਼ ਤੇ ਮੈਂ ਇਹ ਲੈ ਕੇ ਆਇਆ ਹੈਗਾ। ਭਰਾਵੋ, ਐਤਕੀ ਤੁਸੀਂ ਮੈਨੂੰ ਐ ਦੱਸੋ, ਕਿਸੇ ਨੇ ਹਾਈਬ੍ਰਿਡ ਝੋਨਾ ਕਿਉਂ ਨਹੀਂ ਲਾਇਆ? ਤੁਹਾਨੂੰ ਪਤਾ ਹੈ ਕਿਉਂ ਨਹੀਂ ਲਾਇਆ? ਪਿਛਲੇ ਸਾਲ ਤੁਹਾਡੀਆਂ ਰਿਪੋਰਟਾਂ ਬਣੀਆਂ ਨੇ ਕਿ ਜਿਹੜਾ ਇੱਥੇ ਤੁਸੀਂ ਝੋਨਾ ਲਾਉਣੇ ਹੋਗੇ, ਉਹਦੇ ਨਾਲ ਸਾਡੀ ਮਿਲਿੰਗ ਦੇ ਸਾਨੂੰ ਪ੍ਰੋਬਲਮ ਆਉਂਦੀ ਹੈਗੀ। ਔਰ ਇਹ ਰਾਈਸ ਮਿਲ ਜਿਹੜੀ ਐਸੋਸੀਏਸ਼ਨ ਹੈਗੀ, ਜਿਹੜੀ ਸਰਮਾਏਦਾਰ ਹੈਗੇ, ਜਿਹੜੇ ਸਰਮਾਏਦਾਰਾਂ ਦੇ ਤਬਕੇ ਨੇ ਇੱਥੇ ਫੈਕਟਰੀ ਲਾਈ ਹੈਗੀ, ਇਹ ਉਹਨਾਂ ਦਾ ਸਾਰਾ ਦਾ ਸਾਰਾ ਹਿੱਸਾ ਹੈਗਾ। ਲਾਲਾ ਜੀ ਹੈਗੇ ਅਰਵਿੰਦ ਕੇਜਰੀਵਾਲ ਨੂੰ ਇਸ ਚੀਜ਼ ਦੀ ਬਿਲਕੁਲ ਕੋਈ ਇਲਮ ਨਹੀਂ ਹੈਗਾ ਕਿ ਕਿਸ ਤਰੀਕੇ ਦੀ ਸਾਨੂੰ ਇੱਥੇ ਸਾਨੂੰ ਸਹੂਲਤ ਦੀ ਲੋੜ ਹੈਗੀ। ਬੀਬੀ ਬਲਜਿੰਦਰ ਕੌਰ ਨੂੰ ਮੈਂ ਇਹੀ ਪੁੱਛਣਾ ਚਾਹੁੰਦਾ ਹੈਗਾ, ਬੀਬਾ ਜੀ, ਮੰਤਰੀ ਬਣੋ, ਜੀ ਸਦਕੇ ਬਣੋ, ਤੁਸੀਂ ਚੀਫ ਵਿਪ ਹੋ, ਜੀ ਸਦਕੇ ਹੈ, ਤੁਸੀਂ ਸਾਡੀ ਬੇਟੀ ਹੋਗੇ, ਪਰ ਸਾਡੇ ਵੀ ਕੋਈ ਤੁਹਾਨੂੰ ਸਵਾਲ ਹੈਗੇ ਆ। ਇੱਕ ਜਿਸ ਤਰ੍ਹਾਂ ਤੁਹਾਡੇ ਸਾਡੇ ਹਾਈਬ੍ਰਿਡ ਦੇ ਸੀਡ ਹੈਗੇ, ਹਰ ਮੈਨੂੰ ਲੱਗਦਾ ਵੀ ਇੱਥੇ ਕਿਸੇ ਪਿੰਡ ਦੇ ਵਿੱਚ ਕਿਸੇ 'ਚ ਇੱਕ ਨੰਬਰ ਪਾਣੀ ਹੋਊਗਾ। ਤੁਹਾਨੂੰ ਵੀ ਪਤਾ ਆਪਣੇ 2 ਨੰਬਰ ਪਾਣੀ, 3 ਨੰਬਰ ਪਾਣੀ ਹੁੰਦੀ ਹੈ। ਜਿਹੜੇ ਆਪਣੇ ਸਭ ਤੋਂ ਦਰਵੇਸ਼ ਸਿਆਸਤ ਲੰਬੀ ਤੋਂ ਕਹੇ ਜਾਂਦੇ ਹੈਗੇ, ਆਪਣਾ ਸਰਦਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦੀ ਰਹਿਨੁਮਾਈ ਦੇ ਹੇਠ ਇੱਕ ਮੀਟਿੰਗ ਕੀਤੀ ਜਾਂਦੀ ਹੈਗੀ, ਜਿਹੜੀ ਹੈਗੀ ਹੈ ਕਿ ਉਹ ਹੁੰਦੀ ਹੈਗੀ ਤੀਸਰੇ ਮਹੀਨੇ ਦੇ ਵਿੱਚ, ਜਿਹਦੇ ਵਿੱਚ ਪੀਏਯੂ ਦਾ ਵਾਈਸ ਚਾਂਸਲਰ ਬੈਠਾ ਹੈਗਾ, ਸਾਰੀ ਸਰਕਾਰ ਬੈਠੀ ਹੈਗੀ, ਜਿਹਦੇ ਵਿੱਚ ਰਾਈਸ ਮਿਲਰ ਐਸੋਸੀਏਸ਼ਨ ਦਾ ਤਰਸੇਮ ਸੈਣੀ ਬੈਠਾ ਹੈਗਾ, ਪਰ ਤੁਹਾਡੇ ਵਿੱਚੋਂ ਕਿਸਾਨ ਭਰਾਵੋ ਇੱਕ ਵੀ ਨੁਮਾਇੰਦਾ ਨਹੀਂ ਹੈਗਾ। ਬਾਕੀਆਂ ਦੇ ਉਹ ਆਨਲਾਈਨ ਸਾਰਿਆਂ ਨਾਲ ਗੱਲ ਕਰਦੇ ਹੈਗੇ। ਫਿਰ ਇਹ ਸਾਡਾ ਜਿਹੜੇ ਝੋਨੇ ਬੈਨ ਹੁੰਦੇ ਹੈਗੇ, ਉਸ ਤੋਂ ਬਾਅਦ ਜਿਸ ਵਕਤ ਸੀਡ ਐਸੋਸੀਏਸ਼ਨ ਦੇ ਨਾ ਜਿੰਨੇ ਡੀਲਰ ਹੈਗੇ ਉਹ ਹਾਈ ਕੋਰਟ ਜਾਂਦੇ ਹੈਗੇ, ਉੱਥੇ ਉਹਨਾਂ ਨੂੰ ਪਾਰਟੀ ਤੱਕ ਨਹੀਂ ਬੁਲਾਇਆ ਜਾਂਦਾ। ਔਰ ਉਹਦੇ ਵਿੱਚ ਇਹ ਆਪਦੇ ਪਟੀਸ਼ਨ ਫਾਈਲ ਕਰਦੇ ਹੈਗੇ। ਇਹ ਪਟੀਸ਼ਨ ਤਰਸੇਮ ਸੈਣੀ ਕਹਿੰਦਾ ਹੈਗਾ ਕਿ ਸਾਡੀ ਜਿਹੜੀ ਰਾਈਸ ਮਿਲ ਐਸੋਸੀਏਸ਼ਨ ਹੈਗੀ, ਇਹ ਸਾਨੂੰ ਵਿੱਚ ਪਾਰਟੀ ਬਣਾਇਆ ਜਾਵੇ। ਇਹ ਚੋਂ ਦੱਸਦਾ ਹੈਗਾ ਕਿ 70 ਤੋਂ 80% ਪੰਜਾਬ ਦੇ ਵਿੱਚ ਹਾਈਬ੍ਰਿਡ ਝੋਨਾ ਲੱਗਦਾ ਹੈਗਾ। ਪੰਜਾਬ ਦੀ ਭਰਾਵੋ ਕਿਸਾਨੀ ਸਾਰੀ ਕਰਜ਼ਈ ਆ, ਆਪਾਂ ਸਾਰੇ ਕਰਜ਼ਈ ਹੋਏ ਬੈਠੇ ਹੈਗੇ। ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੀ ਆਪਣੀ ਇਸ ਵਕਤ ਪੰਜਾਬ ਦੀ ਵਿੱਤੀ ਸਥਿਤੀ ਹੈਗੀ, ਇੱਥੇ ਫਾਈਨੈਂਸ਼ੀਅਲ ਐਮਰਜੈਂਸੀ ਡਿਕਲੇਅਰ ਕਿਸੇ ਵੀ ਵੇਲੇ ਹੋ ਸਕਦੀ ਹੈਗੀ, ਠੀਕ ਆ ਹੁਣ।
ਪਿੰਡ ਪਿੰਡ ਪਹੁੰਚਾਉਣਾ, ਇਹ ਮੈਂ ਆਪਦਾ ਫਰਜ਼ ਸਮਝਦਾ, ਕਿਉਂਕਿ ਮੈਂ ਵੀ ਪੀੜਤ ਹਾਂ, ਹਾਂ ਤਾਂ ਮੈਂ ਵੀ ਜ਼ਿਮੀਂਦਾਰ ਦਾ ਪੁੱਤ ਹੀ ਹਾਂ ਨਾ। ਸਾਡੇ ਪਿੰਡਾਂ ਦਾ ਜ਼ਮੀਨਾਂ ਠੇਕੇ ਤੇ ਨਹੀਂ ਲੱਗੀਆਂ ਇਸ ਵਾਰੀ। ਔਰ ਇਹ ਗੱਲਾਂ ਹਾਈ ਕੋਰਟ 'ਚ ਇਹ ਕਹਿੰਦੇ ਹੈਗੇ ਕਿ ਜੇ ਹਾਈਬ੍ਰਿਡ ਦੀ ਇੱਥੇ ਲਾਤੀ ਤਾਂ ਇੱਥੇ ਪ੍ਰਦੂਸ਼ਣ ਦੇ ਵਿੱਚ, ਇਹਦੇ ਨਾਲ ਪ੍ਰਦੂਸ਼ਣ ਬਹੁਤ ਹੁੰਦਾ ਹੈਗਾ, ਮਿੱਟੀ ਖਰਾਬ ਹੁੰਦੀ ਹੈ। ਪਰ ਮੈਂ ਪੁੱਛਣਾ ਚਾਹੁੰਦਾ ਬੀਬਾ ਜੀ, ਤੁਸੀਂ ਤਾਂ ਉੱਥੇ ਪੈਰਵੀ ਨਹੀਂ ਕੀਤੀ ਤੇ ਫਿਰ ਇਹਦੇ ਬਾਰੇ ਫਿਰ ਕਿੱਥੇ ਗਿਆ ਹੈਗਾ? ਜਿਹੜੀ ਪਿੰਡ ਕਮਾਲੂ ਦੇ ਵਿੱਚ ਫੈਕਟਰੀ ਲੱਗੀ ਹੈਗੀ, ਕੀ ਇਹਦੇ ਨਾਲ ਪ੍ਰਦੂਸ਼ਣ ਨਹੀਂ ਹੁੰਦਾ? ਇਹਦਾ ਪਾਣੀ ਕਿੱਥੇ ਉੱਥੇ, ਉਹਦਾ ਡਿਸਪੋਜ਼ਲ ਕਿੱਥੇ ਹੈਗਾ? ਮੈਂ ਤੁਹਾਨੂੰ ਸਿਰਫ ਇਸੇ ਕਰਕੇ ਕਹਿਣਾ ਚਾਹੁੰਦਾ ਗਾ ਕਿ ਤੁਸੀਂ ਕੋਈ ਵੀ ਹੋਵੇ ਤਾਂ ਇਸ ਚੀਜ਼ ਦੇ ਬਾਰੇ ਜ਼ਰੂਰ ਪੁੱਛੋ। ਦੂਸਰੀ ਗੱਲ ਮੈਂ ਕਰਦਾ, ਮੈਨੂੰ ਸਰਪੰਚ ਸਾਹਿਬ ਦਾ ਫੋਨ ਆਇਆ ਸੀ ਆ, ਸ਼ਾਇਦ ਕੁਲਦੀਪ ਸਿੰਘ ਉਹਨਾਂ ਦਾ ਨਾਂ, ਬੀਬੀ ਤੁਹਾਡੀ ਹੈਗੀ, ਮੰਤਰੀ ਤੁਹਾਡੇ ਹੈਗੇ। ਆ ਸੁਖਬੀਰ ਸਿੰਘ ਬਾਦਲ ਨੇ ਨਾ 14 ਮਾਰਚ 2012 ਨੂੰ ਸੁਮੇਧ ਸਿੰਘ ਸੈਣੀ ਨੂੰ ਚੈਲੰਜ ਕੀਤਾ ਸੀ ਔਰ ਮੈਂ ਬੜੇ ਫਖਰ ਨਾਲ ਹਿੱਕ ਠੋਕ ਕੇ ਕਹਿਣਾ ਕਿ ਮੈਂ ਹੀ ਉਹ ਵਕੀਲ ਹੈਗਾ ਜਿਹਨਾਂ ਨੂੰ ਚੈਲੰਜ ਕੀਤਾ ਸੀ। ਜਿਸ ਵਕਤ ਤੁਹਾਡੇ ਇਹ 6 ਡੀਜੀਪੀ ਲੈਵਲ ਦੇ ਬੰਦੇ ਬੋਲ ਨਹੀਂ ਸਕੇ ਸੀ ਇਹ। ਅੱਜ ਮੈਂ ਫਖਰ ਨਾਲ ਕਹਿਣਾ ਹੈਗਾ, ਸੁਪਰੀਮ ਕੋਰਟ ਤੱਕ ਅਸੀਂ ਲੈ ਕੇ ਜਾਣ ਵਾਲੇ ਹੈਗੇ। ਅੱਜ ਮੈਂ ਹੁਣ ਵੀ ਕਹਿਣਾ ਹੈਗਾ, ਤੇਰੇ 'ਚ ਹਿੰਮਤ ਹੈਗੀ, ਇਹਦੇ ਨਾਲ ਅਸੀਂ ਡਟ ਕੇ ਖੜਾਂਗੇ, ਤੂੰ ਆ ਜੀਂ। ਔਰ ਮੈਂ ਤੁਹਾਨੂੰ ਆਸ਼ਵਾਸਨ ਦਵਾਉਣਾ, ਤੁਹਾਡੇ ਤੋਂ 1 ਰੁਪਿਆ ਵੀ ਕਿਸੇ ਨੇ ਲੈ ਲਿਆ ਤਾਂ ਮੈਨੂੰ ਪਿਓ ਦਾ ਪੁੱਤ ਨਾ ਕਿਹੋ ਹਾਈ ਕੋਰਟ ਦੇ ਵਿੱਚ। ਮੈਂ ਕੋਈ ਲੀਡਰ ਨਹੀਂ ਹੈਗਾ, ਮੈਂ ਜਜ਼ਬਾਤੀ ਬੰਦਾ, ਮੈਨੂੰ ਕੋਈ ਇਸ ਚੀਜ਼ ਦੀ ਨਹੀਂ। ਮੈਂ ਜਿਸ ਵਕਤ ਸੁਖਬੀਰ ਸਿੰਘ ਬਾਦਲ ਨੇ ਇਹ ਕੀਤੀਆਂ ਸੀ ਕੋਝੀਆਂ ਹਰਕਤਾਂ, ਅਸੀਂ ਹਾਈ ਕੋਰਟ ਦੇ ਵਿੱਚ ਇਹ ਸੋਚਿਆ ਸੀ, ਇਹ ਨੌਜਵਾਨ ਵਕੀਲਾਂ ਨੇ, ਕਿ ਆ ਸਾਡੇ ਕੋਈ ਦੁਨੀਆ ਦੇ ਵਿੱਚ ਸਾਨੂੰ ਕਹਿਣਗੇ ਕਿ ਉਹ ਸਿੱਖੋ, ਤੁਹਾਨੂੰ ਇਤਿਹਾਸ ਨੇ ਮਾਫ ਨਹੀਂ ਕਰਨਾ। ਸਾਨੂੰ ਪਤਾ ਸੀਗਾ ਕਿ ਇਹ ਅਸੀਂ ਕੇਸ ਹਾਰਾਂਗੇ। ਇੱਕ ਮਹੀਨਾ ਸੁਮੇਧ ਸਿੰਘ ਸੈਣੀ ਨੇ, ਇੰਡੀਅਨ ਐਕਸਪ੍ਰੈਸ ਦੀ ਨਿਊਜ਼ ਹੈਗੀ, ਹਵਨ ਕਰਾਇਆ ਸੀ। ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀਆਂ ਚਾਲਾਂ ਸੀਗੀਆਂ। ਜਿਸ ਵਕਤ ਮੈਨੂੰ ਹੁਣ ਬੁਰਾ ਨਾ ਮੰਨਣਾ, ਮੈਂ ਉਹਨਾਂ ਬਾਰੇ ਕਹਿ ਰਿਹਾ ਗਾ, ਸਾਨੂੰ ਕੇਸ ਹਾਰਨਾ ਪਿਆ, ਪਰ ਜਿੱਤ ਤੇ ਹਾਰ ਦੀ ਨਹੀਂ ਹੁੰਦੀ ਗੱਲ, ਤੁਹਾਡੀ ਹੋਂਦ ਦੀ ਹੁੰਦੀ ਹੈ। ਜੇ ਹੋਂਦ ਇਸ ਇਲਾਕੇ ਦੀ ਹੋਊਗੀ, ਤੁਹਾਡੀ ਇੱਜ਼ਤ ਦੀ ਹੋਊਗੀ, ਪਿੰਡ ਕਮਾਲੂ ਛੱਡੋ ਪੂਰਾ, ਮੈਂ ਜਿੱਥੇ ਹਾਜ਼ਰ ਹੋ ਸਕਦਾ ਗਾ, ਮੇਰੇ ਤੁਹਾਡੀ ਜਾਨ ਵੀ ਹਾਜ਼ਰ ਹੈਗੀ। ਇੰਨਾ ਕਹਿ ਕੇ ਮੈਂ ਮਾਫੀ ਚਾਹੁੰਦਾ ਜੇ ਕਿਸੇ ਕਿਸਮ ਦੀ ਕੋਈ ਮੇਰੇ ਤੋਂ ਕੋਈ